ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਾਫਰ ਘਬਰਾ ਕੇ, ਪਰ ਇੱਥੇ ਤੁਸੀਂ ਬੁੱਤ ਪ੍ਰਸਤੀ ਕਰਦੇ ਹੋ, ਪਰ ਮੈਂ ਇਸ ਦੇ ਉਲਟ ਹਾਂ। ਬਾਬਾ, ਅਸੀਂ ਤਾਂ ਨਹੀਂ ਕਰਦੇ, ਬੁੱਤ ਆਖਦੇ ਹਨ ਬੁੱਧ ਜੀ ਦੀ ਮੂਰਤੀ ਨੂੰ। ਅਸੀਂ ਬੁੱਧ ਦੀ ਮੂਰਤੀ ਨਹੀਂ ਰੱਖੀ ਹੋਈ। ਮੈਨੂੰ ਡਾਕਟਰ ਜੀ ਨੇ ਦੱਸਿਆ ਸੀ ਕਿ ਬੁੱਧ ਦੀਆਂ ਮੂਰਤਾਂ ਵੇਖ ਕੇ ਅਰਬੀ ਫਾਰਸੀ ਲੋਕਾਂ ਨੇ ਬੁੱਤ ਪਰਦ ਘੜਿਆ ਸੀ। ਮੁਸਾਫਰ ਹੈਰਾਨ ਹੋ ਕੇ, ਸ਼ਾਇਦ। ਬਾਬਾ, ਤੁਸਾਡੀ ਜੇ ਵਹੁਟੀ, ਪੁੱਤ ਕੋਈ ਬਿਮਾਰ ਹੋਵੇ ਤਾਂ ਰੱਬ ਅੱਗੇ ਦੁਆ ਬੇਨਤੀ ਕਰਦੇ ਹੋ ਕਿ ਵੱਲ ਹੋਵੇ? ਮੁਸਾਫਰ ਹੈਰਾਨ ਹੋ ਕੇ, ਕਰਦੇ ਹਾਂ। ਬਾਬਾ, ਫਿਰ ਰੱਬ ਨਾਲੋਂ ਵਹੁਟੀ, ਪੁੱਤਰ ਵਧੀਕ ਪਿਆਰੇ ਹੋਏ ਨਾ? ਨਹੀਂ ਤਾਂ ਜਦ ਤੁਸੀਂ ਰੱਬ ਦੇ ਉਪਾਸ਼ਕ ਹੋ ਤਾਂ ਉਸ ਦੇ ਪਿਆਰ ਵਿੱਚ ਵਸੋ, ਉਸ ਕੋਲੋਂ ਉਸ ਦਾ ਪਿਆਰ ਮਿਲਾਪ ਮੰਗੋ। ਵਹੁਟੀ ਪੁੱਤਰ ਲਈ ਅਰਦਾਸੇ ਕਿਉਂ ਕਰੋ? ਮੁਸਾਫਰ, ਮੈਂ ਨਹੀਂ ਸਮਝਿਆ। ਬਾਬਾ, ਜਿਸ ਤਰ੍ਹਾਂ ਮੈਨੂੰ ਲੱਗਦਾ ਹੋਵੇ ਪਾਲਾ, ਤਦ ਮੈਨੂੰ ਲੋਈ ਲੱਗਦੀ ਹੈ ਪਿਆਰੀ। ਇੱਕ ਸ਼ਾਹੂਕਾਰ ਪਾਸ ਲੋਈਆਂ ਹਨ, ਮੈਂ ਜਾ ਕੇ ਲੋਈ ਮੰਗਦਾ ਹਾਂ। ਮੈਨੂੰ ਪਿਆਰ ਲੋਈ ਨਾਲ ਹੈ ਜੋ ਮੰਗਦਾ ਹਾਂ, ਸ਼ਾਹੂਕਾਰ ਨਾਲ ਪਿਆਰ ਨਹੀਂ। ਸੋ ਮੇਰਾ ਮਤਲਬ ਹੈ ਕਿ ਮੇਰੇ ਮਨ ਨੂੰ ਸਭ ਤੋਂ ਨੇੜੇ ਲੋਈ ਹੈ। ਦਾਤਾ ਜਿਸ ਤੋਂ ਲੋਈ ਮੰਗਦਾ ਹਾਂ, ਉਸ ਤੋਂ ਵਿੱਥ ਤੇ ਹੈ, ਤੇ ਲੋਈ ਲੈਣ ਦੇ ਮਤਲਬ ਪਿੱਛੇ ਉਸ ਵੱਲ ਰੁਖ ਕਰਦਾ ਹਾਂ। ਮੁਸਾਫਰ, ਠੀਕ ਹੈ। ਬਾਬਾ, ਇਸੇ ਤਰ੍ਹਾਂ ਜਦੋਂ ਪੁੱਤ ਮਰਨ ਲੱਗਾ ਤੇ ਆਂਦਰਾਂ ਨੂੰ ਪਏ ਕਲਵਲ ਤੇ ਦਵਾ ਦਾਰੂ ਦੀ ਪੇਸ਼ ਨਾ ਗਈ, ਤਦ ਬੇਨਤੀਆਂ ਕਰੀਦੀਆਂ ਹਨ ਕਿ ਹੇ ਰੱਬਾ, ਇਸ ਦੀ ਜਿੰਦ ਬਖਸ਼। ਉਸ ਵੇਲੇ ਪੁੱਤ ਮਨ ਨੂੰ ਨੇੜੇ ਹੁੰਦਾ ਹੈ, ਪਰਮੇਸ਼ਰ ਵਿੱਥ ਤੇ ਹੁੰਦਾ ਹੈ। ਮੁਸਾਫਰ, ਠੀਕ ਹੈ। ਬਾਬਾ, ਫਿਰ ਸੱਜਣਾ, ਖੁਦਾ ਪ੍ਰਸਤੀ ਦੀ ਡੀਂਗ ਕਾਸ ਨੂੰ ਮਾਰਨੀ ਹੋਈ? ਮੁਸਾਫਰ, ਕਿਉਂ? ਬਾਬਾ, ਜਦ ਪਰਮੇਸ਼ਰ ਨਾਲੋਂ ਪੁੱਤ ਤੇ ਵਹੁਟੀ, ਆਦਰ ਤੇ ਧਨ ਨੇੜੇ ਲੱਗ ਰਹੇ ਹਨ, ਤਦ ਬੁੱਤ ਪ੍ਰਸਤੀ ਹੋ ਰਹੀ ਹੈ। ਜਾਂ ਬੁੱਤ ਦੀ ਪੂਜਾ ਬੁੱਤ ਪ੍ਰਸਤੀ ਹੈ, ਨਹੀਂ ਤਾਂ ਪਰਮੇਸ਼ਰ ਤੋਂ ਬਿਨਾਂ ਜਿਸ ਚੀਜ਼ ਨਾਲ ਪਿਆਰ ਕਰਨਾ ਹੈ, ਸਭ ਬੁੱਤ ਪ੍ਰਸਤੀ ਹੈ। ਪਰਮੇਸ਼ਰ ਜੀਵਨ ਆਤਮਾ ਹੈ, ਸਦਾ ਸਥਿਰ ਆਤਮਾ ਹੈ। ਉਸ ਤੋਂ ਛੁੱਟ ਜੋ ਪਿਆਰ ਹੈ, ਆਤਮਾ ਨਾਲ ਨਹੀਂ, ਨਿਰਜਿੰਦ ਨਾਲ, ਬੁੱਤ ਨਾਲ ਪਿਆਰ ਹੈ। ਬੁੱਤ ਪ੍ਰਸਤੀ ਤਾਂ ਸਾਰੇ ਕਰ ਰਹੇ ਹੋ। ਮੁਸਾਫਰ ਘਬਰਾ ਕੇ, ਹੈਂ, ਕੀ ਕੀ ਅਸੀਂ ਕੋਈ ਪੱਥਰ ਪੂਜਦੇ ਹਾਂ? ਬਾਬਾ, ਅਸਲ ਪੂਜਾ ਮਾਨਸਕ ਪੂਜਾ ਹੈ। ਜਿੱਥੇ ਮਨ ਲੱਗਾ ਹੈ, ਉੱਥੇ ਪੂਜਾ ਹੈ। ਜਿਸ ਸ਼ੈ ਨਾਲ ਪਿਆਰ ਹੈ, ਉਹ ਹੀ ਉਸ ਦੀ ਪੂਜਾ ਹੈ। ਪਿਆਸ ਬਿਨਾਂ ਚੱਕੀ ਰਾਹ ਸਿਰ ਠੋਕਦਾ ਹੀ ਰਹਿੰਦਾ ਹੈ, ਸ਼ਿਕਾਰੀ ਸਿਰ ਝੁਕਾਉਂਦਾ ਹੀ ਰਹਿੰਦਾ ਹੈ, ਸਰਕੜਾ ਨਿਉ-ਨਿਉ ਸਲਾਮ ਕਰਦਾ ਹੀ ਰਹਿੰਦਾ ਹੈ। ਮੂਲ ਨਹੀਂ ਕੋਈ ਆਖਦਾ ਕਿ ਉਹ ਪੂਜਾ ਕਰ ਰਹੇ ਹਨ। ਮੁਸਾਫਰ, ਬਾਬਾ ਜੀ, ਕੁਛ ਪੜ੍ਹੇ ਹੋ? ਬਾਬਾ, ਹਾਂ। ਮੁਸਾਫਰ, ਕਿੱਥੇ? ਬਾਬਾ, ਇਸ਼ਕ ਦੇ ਮਕਤਬ ਵਿੱਚ। ਮੁਸਾਫਰ, ਉੱਥੇ ਕੀ ਕੀ ਵਿੱਦਿਆ ਪੜ੍ਹੇ ਹੋ? ਬਾਬਾ, ਪਿਆਰੇ ਤੋਂ ਸਦਕੇ ਹੋਣਾ ਤੇ ਪਿਆਰੇ ਦੀ ਪ੍ਰਿਯ ਵਸਤੂਆਂ ਤੋਂ ਘੁੰਮਦੇ ਰਹਿਣਾ।
ਮੁਸਾਫ਼ਰ: ਮੈਂ ਨਹੀਂ ਸਮਝਿਆ। ਬਾਬਾ: ਮੈਂ ਪਸ਼ਤੋ ਨਹੀਂ ਬੋਲੀ, ਕੋਈ ਬੁਝਾਰਤ ਨਹੀਂ ਪਾਈ। ਮੁਸਾਫ਼ਰ: ਜ਼ਰਾ ਖੋਲ੍ਹ ਕੇ ਦੱਸੋ। ਬਾਬਾ: ਪ੍ਰੇਮ ਦੇ ਮਦਰਸੇ ਵਿੱਚ ਪੜ੍ਹਿਆ ਹਾਂ ਤੇ ਇਹ ਪੜ੍ਹਿਆ ਹਾਂ ਕਿ ਪਿਆਰੇ ਨੂੰ ਪਿਆਰ ਕਰਨਾ ਹੈ ਔਰ ਉਸ ਦੇ ਪਿਆਰਿਆਂ ਨੂੰ ਪਿਆਰ ਕਰਨਾ ਹੈ। ਮੁਸਾਫ਼ਰ: ਪਿਆਰਾ ਆਪ ਦਾ ਕੌਣ ਹੈ? ਬਾਬਾ: ਵਾਹਿਗੁਰੂ ਅਕਾਲ ਪੁਰਖ ਜਾਗਦੀ ਜੋਤ। ਮੁਸਾਫ਼ਰ: ਉਸ ਦੇ ਪਿਆਰੇ ਕੌਣ ਹਨ? ਬਾਬਾ: ਉਹਦੇ ਪਿਆਰੇ ਵਿੱਚ ਜੋ ਹੋਣ, ਜੋ ਉਸ ਨੂੰ ਪਿਆਰ ਕਰਦੇ ਹਨ ਤੇ ਜਿਨ੍ਹਾਂ ਨੂੰ ਉਹ ਪਿਆਰ ਕਰਦਾ ਹੈ। ਮੁਸਾਫ਼ਰ: ਮਸਲਨ? ਬਾਬਾ: ਮਸਲਨ ਬਈ ਉਸ ਦਾ ਆਪਣਾ ਬ੍ਰਹਮ ਗਿਆਨ, ਰੱਬੀ ਗਿਆਨ। ਮੁਸਾਫ਼ਰ: ਉਹ ਕਿੱਥੇ ਹੈ? ਬਾਬਾ: ਉਸ ਦੇ ਆਪਣੇ ਸਵੈ ਸਰੂਪ ਵਿੱਚ। ਮੁਸਾਫ਼ਰ: ਤੂੰ ਉਸ ਨੂੰ ਕੀਕੂੰ ਦੇਖਦਾ ਹੈਂ? ਬਾਬਾ: ਜਦੋਂ ਉਹ ਉਸ ਨੂੰ ਮੇਰੀ ਸਮਝ ਗੋਚਰਾ ਕਰਕੇ ਕਿਸੇ ਮੇਰੇ ਜਿਹੀ ਬੋਲਣ ਸ਼ਕਤੀ ਵਾਲੇ ਆਪਣੇ ਪਿਆਰੇ ਵਿੱਚ ਪਾ ਕੇ ਮੈਨੂੰ ਦੱਸ ਦਿੰਦਾ ਹੈ। ਮੁਸਾਫ਼ਰ: ਕਦੇ ਉਸ ਨੇ ਤੈਨੂੰ ਆਪਣਾ ਗਿਆਨ ਦੱਸਿਆ ਹੈ? ਬਾਬਾ: ਹਾਂ। ਮੁਸਾਫ਼ਰ: ਦਿਖਾ ਕਿੱਥੇ ਹੈ? ਬਾਬਾ ਸੈਨਤ ਕਰਕੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੁਸਾਫ਼ਰ: ਹਾਂ, ਇਹ ਮੰਨਿਆ ਕਿ ਇਸ ਵਿੱਚ ਪਰਮੇਸ਼ਰ ਦਾ ਗਿਆਨ ਹੈ, ਪਰ ਇਸ ਦੀ ਇੱਜ਼ਤ ਕਿਉਂ? ਬਾਬਾ: ਇਸ ਕਰਕੇ ਕਿ ਵਾਹਿਗੁਰੂ ਦਾ ਗਿਆਨ ਹੈ, ਪਿਆਰੇ ਦਾ ਗਿਆਨ ਹੈ। ਮੁਸਾਫ਼ਰ: ਪਰ ਗਿਆਨ ਤਾਂ ਮੰਨਿਆ ਤੇ ਗਿਆਨ ਦਾ ਆਦਰ ਵੀ ਮੰਨਿਆ, ਪਰ ਕੀ ਕਾਗਜ਼ ਵੀ ਗਿਆਨ ਹੈ? ਬਾਬਾ: ਕੀ ਤੁਸੀਂ ਇਹ ਹੱਡ ਚੰਮ ਹੋ ਜਾਂ ਰੂਹ? ਮੁਸਾਫ਼ਰ ਬੇਚੈਨ ਹੋ ਕੇ, ਰੂਹ। ਬਾਬਾ: ਸਰੀਰ ਮਰ ਜਾਏ ਤਾਂ ਤੁਸੀਂ ਹੋਸੋ? ਮੁਸਾਫ਼ਰ: ਹੋਸਾਂ। ਬਾਬਾ: ਫੇਰ ਤੁਸੀਂ ਤਾਂ ਰੂਹ ਹੋਏ, ਇਹ ਸਰੀਰ ਤਾਂ ਰੂਹ ਦੇ ਰਹਿਣ ਦੀ ਥਾਂ ਹੀ ਹੈ ਨਾ? ਮੁਸਾਫ਼ਰ: ਠੀਕ। ਬਾਬਾ: ਫੇਰ ਤੁਹਾਨੂੰ ਪਿਆਰ ਕਰਨ ਵਾਲੇ ਤੁਹਾਡੇ ਵਹੁਟੀ, ਪੁੱਤਰ, ਮਿੱਤਰ ਆਦਿਕ ਤੁਹਾਡੀ ਰੂਹ ਨੂੰ ਪਿਆਰ ਕਰਦੇ ਹੋਏ ਤੁਹਾਡੇ ਸਰੀਰ ਦਾ ਆਦਰ ਕਰਦੇ ਹਨ ਕਿ ਨਹੀਂ? ਮੁਸਾਫ਼ਰ: ਕਰਦੇ ਹਨ। ਬਾਬਾ: ਪਰ ਤੁਹਾਡੇ ਹਿਸਾਬ ਤਾਂ ਚਾਹੀਦਾ ਹੈ ਕਿ ਉਹ ਤੁਹਾਡੇ ਰੂਹ ਦਾ ਆਦਰ ਕਰਨ ਪਰ ਸਰੀਰ ਦਾ ਆਦਰ ਨਾ ਕਰਨ। ਮੁਸਾਫ਼ਰ: ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਬਾਬਾ: ਫਿਰ ਮੇਰੇ ਪਿਆਰੇ ਰੱਬ ਨੇ ਜਦ ਆਪਣਾ ਬ੍ਰਹਮ ਗਿਆਨ ਮੇਰੇ ਨਿਸਤਾਰੇ ਵਾਸਤੇ ਮੇਰੀ ਬੋਲੀ ਵਿੱਚ ਤੇ ਮੇਰੀ ਸਮਝ ਗੋਚਰੇ ਅੱਖਰਾਂ ਵਿੱਚ ਮੈਨੂੰ ਬਖਸ਼ਿਆ, ਤਾਂ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਪਿਆਰੇ ਦੇ ਗਿਆਨ ਦਾ, ਜੋ ਰੂਹ ਸਮਾਨ ਸਮਝੋ, ਆਦਰ ਕਰਦਿਆਂ ਮੈਂ ਉਸ ਸਰੀਰ ਦਾ ਆਦਰ ਨਾ ਕਰਾਂ ਜਿਸ ਵਿੱਚ ਉਹ ਗਿਆਨ ਮੇਰੀ ਕਲਿਆਣ ਵਾਸਤੇ ਮੇਰੀ ਸਮਝ ਗੋਚਰਾ ਕਰਨ ਲਈ ਮੈਨੂੰ ਦਿੱਤਾ ਗਿਆ ਹੈ।
ਵੇਖੋ, ਮੈਂ ਪੂਜਾ ਕਰਦਾ ਹਾਂ ਵਾਹਿਗੁਰੂ ਦੀ, ਮੈਂ ਪੂਜਾ ਕਰਦਾ ਹਾਂ ਉਸ ਦੇ ਗਿਆਨ ਦੀ ਜੋ ਉਸ ਦਾ ਸਵੈ ਸਰੂਪ ਹੈ। ਮੈਂ ਹੱਦਬੰਦੀ ਵਿੱਚ ਹਾਂ, ਉਹ ਬੇਹੱਦ ਹੈ। ਮੈਂ ਨਾ ਉਸ ਨੂੰ ਨਾ ਉਸ ਦੇ ਗਿਆਨ ਨੂੰ ਪਾ ਸਕਦਾ ਹਾਂ। ਉਹ ਤਰਸ ਕਰਕੇ ਆਪਣੇ ਗਿਆਨ ਨੂੰ ਮੇਰੀ ਸਮਝ ਗੋਚਰਾ ਕਰਕੇ ਮੇਰੀ ਬੋਲੀ ਵਿੱਚ ਤੇ ਅੱਖਰਾਂ ਵਿੱਚ ਕਿਸੇ ਧਰਮ ਪਵਿੱਤਰ ਪ੍ਰੇਮ ਵਾਲੇ ਹਿਰਦੇ ਦੁਆਰਾ ਮੈਨੂੰ ਦਿੰਦਾ ਹੈ। ਮੈਂ ਇਸ਼ਕ ਦੇ ਮਕਤਬ ਦਾ ਪੜ੍ਹਿਆ ਉਸ ਪਿਆਰੇ ਦੇ ਗਿਆਨ ਦੀ ਪੂਜਾ ਕਰਦਾ ਹਾਂ ਤੇ ਜਿਸ ਸਰੀਰ ਵਿੱਚ ਉਹ ਵਸਦਾ ਹੈ ਉਸ ਦਾ ਆਦਰ ਸਤਿਕਾਰ ਪਿਆਰ ਪੂਜਾ ਕਰਦਾ ਹਾਂ, ਕਿਉਂਕਿ ਪਿਆਰੇ ਦੇ ਗਿਆਨ ਦਾ ਆਦਰ ਪਿਆਰੇ ਦਾ ਆਦਰ ਹੈ। ਸੋ ਸੱਜਣਾ, ਮੈਂ ਤਾਂ ਪ੍ਰੇਮ ਦੀ ਪਾਠਸ਼ਾਲਾ ਵਿੱਚ ਪੜ੍ਹਿਆ ਪਿਆਰ ਕਰਦਾ ਹਾਂ ਰੱਬ ਨੂੰ ਤੇ ਉਸ ਦੇ ਗਿਆਨ ਨੂੰ। ਮੈਂ ਬੁੱਤ ਨਹੀਂ ਜਾਣਦਾ। ਰੱਬ ਤੇ ਉਸ ਦੇ ਗਿਆਨ ਦੇ ਪਿਆਰ, ਪੂਜਾ, ਸਤਿਕਾਰ ਨੂੰ ਮੈਂ ਬੁੱਤ ਪ੍ਰਸਤੀ ਨਹੀਂ ਜਾਣਦਾ। ਇਹ ਤਾਂ ਪਿਆਰੇ ਦੀ ਪੂਜਾ ਹੈ। ਔਰ ਪੂਜਾ ਮੈਂ ਦੋ ਤਰ੍ਹਾਂ ਕਰਦਾ ਹਾਂ। ਇੱਕ ਤਾਂ ਜੋ ਗਿਆਨ ਆਖਦਾ ਹੈ ਉਸ 'ਤੇ ਅਮਲ ਕਰਨ ਦਾ ਅੰਦਰੋਂ ਯਤਨ ਕਰਦਾ ਹਾਂ। ਇੱਕ ਉਸ ਗਿਆਨ ਨੂੰ ਆਦਰ ਸਤਿਕਾਰ ਪਿਆਰ ਪੂਜਾ ਨਾਲ ਰੱਖਦਾ ਹਾਂ। ਔਰ ਮੇਰੀ ਸਾਰੀ ਕੌਮ ਇਹੋ ਕੁਝ ਕਰਦੀ ਹੈ। ਔਰ ਅਸੀਂ ਸਾਰੇ ਇੱਕ ਦੀਪਕ ਦੇ ਪਤੰਗੇ ਹਾਂ, ਇੱਕ ਕਮਲ ਦੇ ਭੌਰੇ ਹਾਂ ਤੇ ਇੱਕ ਨਿਸ਼ਾਨੇ ਦੇ ਆਸ਼ਿਕ ਹਾਂ, ਬਸ। ਮੁਸਾਫਰ: ਠੀਕ ਹੈ, ਪਰ ਗਿਆਨ ਤੋਂ ਸਿਵਾ ਹੋਰ ਨੂੰ ਵੀ ਪਿਆਰਦੇ ਹੋ? ਬਾਬਾ: ਜੀ ਹਾਂ। ਜਿਸ ਪਰਮ ਪਵਿੱਤਰ ਵਾਹਿਗੁਰੂ ਦੇ ਪਿਆਰੇ ਹਿਰਦੇ ਨੇ ਸਾਨੂੰ ਉਸ ਦਾ ਗਿਆਨ ਦਿੱਤਾ ਤੇ ਰੱਬ ਨਾਲ ਜੋੜਿਆ, ਉਸ ਨੂੰ ਪਿਆਰ ਕਰਦੇ ਹਾਂ। ਉਸ ਦਾ ਨਾਂ ਅਸਾਂ ਆਪਣੇ ਚੇਤੇ ਦੀ ਖਾਤਰ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਰੱਖਿਆ ਹੈ। ਸੋ ਅਸੀਂ ਪਿਆਰ ਕਰਦੇ ਹਾਂ ਆਪਣੇ ਪ੍ਰੀਤਮ ਵਾਹਿਗੁਰੂ ਨੂੰ ਤੇ ਉਸ ਦੇ ਪਿਆਰੇ ਉਸ ਦੇ ਬ੍ਰਹਮ ਗਿਆਨ ਨੂੰ ਤੇ ਉਸ ਦੇ ਪਿਆਰੇ ਬ੍ਰਹਮ ਗਿਆਨ ਦਾਤਾ ਗੁਰੂ ਨੂੰ। ਇਹ ਤ੍ਰੈ ਪਿਆਰ ਉਸੇ ਵਾਹਿਗੁਰੂ ਦੇ ਪਿਆਰੇ ਹਨ। ਇਸ ਪਿਆਰ ਵਿੱਚ ਅਸੀਂ ਆਤਮਾ ਨੂੰ ਪਿਆਰ ਕਰਦੇ, ਅਨਾਤਮਾ ਨੂੰ ਪਿਆਰ ਨਹੀਂ ਕਰਦੇ। ਜਿੱਥੇ ਅਨਾਤਮ ਪਿਆਰ ਹੈ, ਤੂੰ ਮੈਨੂੰ ਖੋਲ੍ਹ ਕੇ ਦੱਸ ਦੇ। ਮੁਸਾਫਰ: ਇਸ ਵਿੱਚ ਤਾਂ ਅਨਾਤਮ ਪਿਆਰ ਨਹੀਂ। ਬਾਬਾ: ਫਿਰ ਮਿੱਤਰਾ, ਜੋ ਅਨਾਤਮ ਨੂੰ ਪਿਆਰ ਨਹੀਂ ਕਰਦਾ ਉਹ ਬੁੱਤ ਪ੍ਰਸਤੀ ਨਹੀਂ ਕਰ ਰਿਹਾ ਹੈ, ਠੀਕ? ਮੁਸਾਫਰ: ਠੀਕ ਹੈ। ਬਾਬਾ, ਤੂੰ ਅਨਪੜ੍ਹ ਜਾਪਦਾ ਹੈ, ਪਰ ਗੱਲਾਂ ਪਤੇ ਦੀਆਂ ਹਨ। ਕਿੱਥੇ ਪੜ੍ਹਿਆ ਹੈ? ਬਾਬਾ: ਮੈਂ ਸਤਸੰਗ ਵਿੱਚ ਪੜ੍ਹਿਆ ਹਾਂ, ਜਿੱਥੇ ਆਤਮਾ ਦਾ ਨਿਵਾਸ ਹੈ। ਮੁਸਾਫਰ: ਫਿਰ ਮਰਦਮ ਪ੍ਰਸਤੀ? ਬਾਬਾ: ਨਹੀਂ। ਸਤਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਵਾਹਿਗੁਰੂ ਦਾ ਹੀ ਜਸ ਹੋਵੇ ਉਹ ਸਤਸੰਗ ਹੈ। ਉਹ ਤਾਂ ਆਤਮਾ ਦੀ ਮਹਿਮਾ ਦੀ ਥਾਂ ਹੈ, ਉਹ ਆਤਮ ਪ੍ਰਸਤੀ ਹੈ, ਹੈ ਕਿ ਨਹੀਂ? ਮੁਸਾਫਰ: ਠੀਕ ਹੈ। ਗੁਰੂ ਨਾਨਕ ਦੇਵ ਦੀ ਅਸੀਂ ਵੀ ਇੱਜ਼ਤ ਕਰਦੇ ਹਾਂ, ਪਰ ਤੁਸੀਂ ਉਸ ਨੂੰ ਰੱਬ ਜਾਣਦੇ ਹੋ। ਬਾਬਾ: ਅਸੀਂ ਰੱਬ ਨੂੰ ਅਜੂਨੀ ਆਖਦੇ ਹਾਂ। ਸਾਡਾ ਵਾਹਿਗੁਰੂ ਜਨਮ ਮਰਨ ਥੀਂ ਰਹਿਤ ਹੈ।
ਮੁਸਾਫਰ, ਫਿਰ ਗੁਰੂ ਨਾਨਕ ਨੂੰ ਰੱਬ ਆਖਦੇ ਹੋ? ਬਾਬਾ, ਨਹੀਂ। ਮੁਸਾਫਰ, ਗੁਰੂ ਨਾਨਕ ਨੂੰ ਆਦਮੀ ਆਖਦੇ ਹੋ? ਬਾਬਾ, ਨਹੀਂ। ਮੁਸਾਫਰ, ਨਾ ਰੱਬ ਆਖਦੇ ਹੋ ਨਾ ਆਦਮੀ, ਕੀ ਆਖਦੇ ਹੋ? ਬਾਬਾ, ਗੋਬਿੰਦ ਰੂਪ। ਮੁਸਾਫਰ, ਉਹ ਕਿਵੇਂ? ਬਾਬਾ, ਆਤਮਾ ਦੇ ਦੇਸ ਦੀਆਂ ਅਸਲ ਗੱਲਾਂ ਅਸੀਂ ਨਹੀਂ ਸਮਝ ਸਕਦੇ, ਪਰ ਢੋਹਾਂ ਤੇ ਦ੍ਰਿਸ਼ਟਾਂਤਾਂ ਨਾਲ। ਸੋ ਇੱਕ ਠੁੱਲੀ ਜਿਹੀ ਗੱਲ ਹੈ। ਜੇਕਰ ਇੱਕ ਸੋਨੇ ਦਾ ਟੁਕੜਾ ਅੱਗ ਵਿੱਚ ਪੈ ਕੇ ਲਾਲ ਅੰਗਾਰਾ ਹੋ ਜਾਏ ਤਾਂ ਕੀ ਤੁਸੀਂ ਕਹੋਗੇ ਕਿ ਇਹ ਅਗਨੀ ਨਹੀਂ, ਇਹ ਅੱਗ ਵਾਂਗ ਤੇਜ਼ ਤੇ ਸੇਕ ਨਾਲ ਸਮਰੱਥ ਨਹੀਂ? ਮੁਸਾਫਰ, ਨਹੀਂ, ਅਸੀਂ ਮੰਨਾਂਗੇ ਕਿ ਇਹ ਅਗਨੀ ਹੈ ਔਰ ਅਗਨੀਵਤ ਸਮਰੱਥ ਹੈ। ਬਾਬਾ, ਜਿਸ ਹਿਰਦੇ ਵਿੱਚ ਰੱਬੀ ਗਿਆਨ ਦਾ ਨਿਵਾਸ ਹੈ, ਜਿਸ ਦੇ ਅੰਦਰਲੇ ਵਿੱਚ ਵਾਹਿਗੁਰੂ ਦਾ ਪਿਆਰ ਹੈ, ਜਿਸ ਦੀ ਯਾਦ ਤੇ ਧਿਆਨ ਵਿੱਚ ਪਰਮੇਸ਼ਰ ਵਸਦਾ ਹੈ, ਜਿਸ ਦਾ ਮਨ ਹੀ ਨਹੀਂ, ਇੰਦਰੇ ਵੀ ਬ੍ਰਹਮਾਕਾਰ ਹੋ ਗਏ ਹਨ, ਕੀ ਉਸ ਨੂੰ ਤੁਸੀਂ ਰੱਬੀਅਤ ਈਸ਼ਵਰਤਾਈ ਤੋਂ ਸੱਖਣਾ ਆਖੋਗੇ? ਕੀ ਉਸ ਦੇ ਦਰਸ਼ਨ, ਸੰਗਤ, ਧਿਆਨ, ਪਿਆਰ ਤੋਂ ਸਾਡੇ ਵਿੱਚ ਰੱਬੀ ਰੋਹ ਰੁਮਕਾ ਨਹੀਂ ਮਾਰੇਗੀ? ਉਸ ਤੋਂ ਰੱਬੀ ਰੋਹ ਦਾ ਮੀਂਹ ਨਹੀਂ ਵਰਸੇਗਾ? ਮੁਸਾਫਰ, ਜ਼ਰੂਰ। ਬਾਬਾ, ਫਿਰ ਅਸੀਂ ਗੁਰੂ ਨਾਨਕ, ਜਿਸ ਦੇ ਆਤਮਾ, ਮਨ, ਸਰੀਰ, ਇੰਦਰੀਆਂ ਵਿੱਚ ਅੱਠ ਪਹਿਰ ਲਗਾਤਾਰ ਵਾਹਿਗੁਰੂ ਦਾ ਨਿਵਾਸ ਹੈ, ਅਸੀਂ ਉਸ ਨੂੰ ਗੁਰੂ ਨਾਨਕ ਦੇਵ ਗੋਵਿੰਦ ਰੂਪ ਤੇ ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਆਖਦੇ ਤੇ ਮੰਨਦੇ ਹਾਂ। ਇਸੇ ਤਰ੍ਹਾਂ ਨਾ ਤਾਂ ਪਰਮੇਸ਼ਰ ਜਨਮ ਮਰਨ ਵਿੱਚ ਆਉਂਦਾ ਹੈ, ਨਾ ਉਹ ਪਰਮੇਸ਼ਰ ਨਾਲ ਜੁੜੇ ਪਰਮੇਸ਼ਵਰ ਰੂਪ ਹੋ ਰਹੇ ਮਹਾਂਪੁਰਖ ਇਸ ਬੇਅਦਬੀ ਦੇ ਵਾਕ ਦੇ ਹੱਕਦਾਰ ਬਣਦੇ ਹਨ ਕਿ ਉਹ ਮਾਮੂਲੀ ਇਨਸਾਨ ਥੇ। ਉਹ ਸਨ ਮਰਦ, ਰੱਬੀ ਰੋਹ ਨਾਲ ਰੁਮਕ ਰਹੇ, ਈਸ਼ਵਰਤ ਬ੍ਰਹਮਤ ਵਿੱਚ ਸਰਸ਼ਾਰ ਉਸੇ ਪਿਆਰ ਰੰਗ ਵਿੱਚ ਤਦ ਰੂਪ। ਹਰ ਹਰ ਜਨ ਦੁਇ ਏਕ ਹੈ ਬਿਬ ਵਿਚਾਰ ਕਛ ਨਾਹੀ। ਹਰੀ ਦੇ ਰੰਗ ਵਿੱਚ ਰੰਗਿਆ ਹਰੀ ਜਨ ਹਰੀ ਦਾ ਰੂਪ ਹੋ ਜਾਂਦਾ ਹੈ, ਜਿਸ ਤਰ੍ਹਾਂ ਸੋਨੇ ਦਾ ਟੁਕੜਾ ਅਗਨੀ ਦੇ ਪ੍ਰਵੇਸ਼ ਨਾਲ ਅਗਨੀ ਰੂਪ ਹੋ ਜਾਂਦਾ ਹੈ। ਇਸ ਤਰ੍ਹਾਂ ਸੱਜਣਾ, ਅਸੀਂ ਗੁਰੂ ਨੂੰ ਰੱਬ ਰੂਪ ਵੀ ਤੇ ਮਰਦ ਰੂਪ ਵੀ ਮੰਨਦੇ ਹਾਂ ਤੇ ਵਾਹਿਗੁਰੂ ਨੂੰ ਅਜਨਮਾ ਤੇ ਅਜੋਨੀ ਵੀ ਮੰਨਦੇ ਹਾਂ। ਸਾਡੇ ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ, ਭਾਈ ਨੰਦ ਲਾਲ ਨੇ ਸਤਿਗੁਰਾਂ ਨੂੰ ਜਦੋਂ ਵਾਹਿਗੁਰੂ ਰੂਪ ਕਿਹਾ ਹੈ, ਉਹਨਾਂ ਵਿੱਚ ਰੱਬੀਅਤ ਦਾ ਜਲਾਲ ਤੇ ਜਮਾਲ ਤੱਕ ਕੇ, ਪ੍ਰਤੀਤ ਕਰਕੇ, ਆਪ ਰੱਬੀ ਰੋਹ ਪ੍ਰਾਪਤ ਕਰਕੇ ਉਹਨਾਂ ਨੂੰ ਸਰਬ ਸਮਰੱਥ ਅਭੁੱਲ ਪੂਰਨ ਆਖਿਆ ਹੈ। ਇਸੇ ਤਰ੍ਹਾਂ ਅਸੀਂ ਕਦੇ ਨਹੀਂ ਆਖਦੇ ਕਿ ਰੱਬ ਅਰਸ਼ਾਂ ਬੈਕੁੰਠਾਂ ਦੇ ਤਖਤ ਸੁੰਜੇ ਛੱਡ ਕੇ ਨਿੱਕਾ ਜਿਹਾ ਪੁਤਲਾ ਬਣ ਕੇ ਮਾਤਾ ਦੇ ਗਰਭ ਵਿੱਚ ਆ ਕੇ ਨੌ ਮਹੀਨੇ ਮਗਰੋਂ ਜੰਮ ਪੈਂਦਾ ਹੈ। ਮੁਸਾਫਰ, ਇਹ ਤਾਂ ਗੱਲ ਹੈ।
ਠੀਕ ਕਿ ਤੁਸੀਂ ਵਾਹਿਗੁਰੂ ਨੂੰ ਜੋਨੀ ਵਿੱਚ ਨਹੀਂ ਦੱਸਦੇ, ਪਰ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਜਨਮ ਮਰਨ ਵਿੱਚ ਆਇਆਂ ਤਾਂ ਮੰਨਦੇ ਹੋ, ਤੇ ਜੋ ਜਨਮ ਵਿੱਚ ਆਉਂਦਾ ਹੈ ਉਹ ਜੀਵ ਹੈ, ਕਿਉਂਕਿ ਜੋ ਕਰਮਾਂ ਦਾ ਬੱਧਾ ਹੈ ਉਹ ਜਨਮ ਮਰਨ ਵਿੱਚ ਆਉਂਦਾ ਹੈ। ਜੋ ਕਰਮਾਂ ਦਾ ਬੱਧਾ ਆਉਂਦਾ ਹੈ ਉਹ ਬ੍ਰਹਮ ਰੂਪ ਤੇ ਗੋਬਿੰਦ ਰੂਪ ਕਿਵੇਂ ਹੈ? ਬਾਬਾ ਮੁਸਕਰਾ ਕੇ, ਸੱਜਣਾ, ਤੂੰ ਕਿਸੇ ਸ਼ਹਿਰ ਜਾ ਤੇ ਸਾਡੇ ਕਿਸੇ ਗਿਆਨੀ ਨਾਲ ਟੱਕਰ ਜਿਨ੍ਹਾਂ ਨੂੰ ਦਿਨੇ ਰਾਤ ਇਹੋ ਕੰਮ ਹੈ। ਮੈਂ ਤਾਂ ਗਰੀਬ ਕਿਰਤੀ ਹਾਂ, ਤਾਂ ਹੁਣ ਮੈਂ ਜਾ ਕੇ ਪੱਠੇ ਦੱਬੇ ਦੀ ਸਾਰ ਲੈਣੀ ਹੈ। ਮੁਸਾਫਰ, ਮੈਨੂੰ ਸ਼ੌਕ ਹੈ ਕਿ ਆਪ ਦਾ ਵਕਤ ਗੁਆ ਰਿਹਾ ਹਾਂ, ਪਰ ਤੁਸੀਂ ਗੱਲਾਂ ਬੜੀਆਂ ਦਾਨੀਆਂ ਤੇ ਨਿਸ਼ਚੇ ਪਰੋਣੀਆਂ ਕਰਦੇ ਹੋ, ਇਸ ਕਰਕੇ ਮੇਰਾ ਜੀਅ ਨਹੀਂ ਕਰਦਾ ਕਿ ਤੁਹਾਨੂੰ ਉੱਠਣ ਦਿਆਂ। ਤੁਹਾਡੀ ਮੋਟੀ ਠੁੱਲੀ ਜਟਕੀ ਗੱਲ ਮੈਨੂੰ ਵਧੇਰੇ ਤਸੱਲੀ ਬਣਾ ਰਹੀ ਹੈ। ਪੰਡਤਾਂ ਦੀਆਂ ਗੁੰਝਲਾਂ ਮੈਂ ਬਥੇਰੀਆਂ ਤੱਕੀਆਂ ਹਨ, ਸੋ ਮੈਨੂੰ ਮੇਰੇ ਪ੍ਰਸ਼ਨ ਦਾ ਉੱਤਰ ਦਿਓ। ਬਾਬਾ, ਗੱਲਾਂ ਨਾਲ ਨਿਸ਼ਾ ਹੋਣੀਆਂ ਔਖੀਆਂ ਹਨ, ਪਰ ਅੱਛਾ, ਜੋ ਸਾਡੇ ਭਰੋਸੇ ਵਿੱਚ ਹੈ ਸੁਣ ਲੈ। ਦੱਸ, ਕਦੇ ਜੇਲ੍ਹਖਾਨੇ ਗਿਆ ਹੈਂ? ਮੁਸਾਫਰ, ਹਾਂ, ਇੱਕ ਦੋ ਵਾਰੀ ਗਿਆ ਹਾਂ। ਬਾਬਾ, ਕੋਈ ਖੁਨਾਮੀ ਕੀਤੀ ਸਾਈਂ? ਕਿਸੇ ਪਹਿਮਾਨਗੀ ਕੀਤੀ ਦੇ ਬਦਲੇ ਗਿਆ ਸੈਂ? ਮੁਸਾਫਰ, ਨਹੀਂ। ਬਾਬਾ, ਜਦ ਤੂੰ ਕੋਈ ਕਰਮ ਮਾੜਾ ਨਹੀਂ ਸੀ ਕੀਤਾ ਤਾਂ ਤੂੰ ਜੇਲ੍ਹਖਾਨੇ ਕਿਵੇਂ ਗਿਓ? ਕਿਉਂਕਿ ਸਾਰੇ ਸੰਸਾਰ ਦੀਆਂ ਸਰਕਾਰਾਂ ਦਾ ਨੇਮ ਹੈ, ਜੋ ਖੁਨਾਮੀ ਕਰੇ ਉਹ ਜੇਲ੍ਹਖਾਨੇ ਜਾਵੇ। ਬਿਨਾਂ ਡੰਡ ਜੋਗ ਕਰਮ ਕੀਤੇ ਦੇ ਜੇਲ੍ਹਖਾਨੇ ਕੋਈ ਨਹੀਂ ਜਾ ਸਕਦਾ। ਮੁਸਾਫਰ, ਨਹੀਂ, ਮੈਂ ਤਾਂ ਦੇਖਣ ਵਾਸਤੇ ਤੇ ਉਪਦੇਸ਼ ਦੇਣ ਵਾਸਤੇ ਸਰਕਾਰ ਵੱਲੋਂ ਗਿਆ ਸੀ। ਬਾਬਾ, ਤਦ ਬਿਨਾਂ ਕਰਮ ਕੀਤੇ ਦੇ ਜਾਂ ਇਉਂ ਕਹੀਏ ਕਿ ਕਰਮਾਂ ਵਿੱਚ ਬੱਝੇ ਤੋਂ ਬਿਨਾਂ ਵੀ ਆਦਮੀ ਐਸੀ ਥਾਂ ਤੇ ਜਾ ਸਕਦਾ ਹੈ ਜਿੱਥੇ ਕੇਵਲ ਕਰਮ ਬੱਝ ਹੋ ਕੇ ਹੀ ਜਾ ਸਕੀਦਾ ਹੈ। ਮੁਸਾਫਰ ਬੇਚੈਨ ਹੋ ਕੇ, ਹਾਂ, ਜਾ ਨਹੀਂ ਸਕੀਦਾ ਹੈ। ਬਾਬਾ, ਫਿਰ ਸੱਜਣਾ, ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਇਸ ਜਗਤ ਵਿੱਚ ਆਇਆਂ ਜਿਸ ਵਿੱਚ ਕਰਮ ਬੱਝ ਹੀ ਆ ਸਕਦੇ ਹਨ, ਤਾਂ ਕੀ ਹੋ ਨਹੀਂ ਸਕਦਾ ਕਿ ਤੇਰੇ ਵਾਂਗੂ ਉਹ ਕਰਮ ਬੱਝ ਤਾਂ ਨਾ ਹੋਣ ਤੇ ਫਿਰ ਦੇਖਣ ਵਾਸਤੇ ਜਾਂ ਮੱਤ ਦੇਣ ਵਾਸਤੇ, ਜੀਅ ਦਾਨ ਦੇਣ ਵਾਸਤੇ ਆਏ ਹੋਣ? ਮੁਸਾਫਰ ਸ਼ਰਮਾ ਕੇ, ਗੱਲ ਦਿਲ ਤਾਂ ਲੱਗਦੀ ਹੈ। ਬਾਬਾ, ਤੂੰ ਹੀ ਨਹੀਂ, ਡਾਕਟਰ, ਦਰੋਗਾ, ਉਪਦੇਸ਼ਕ ਕਈ ਲੋਕ ਹਨ ਜੋ ਕਰਮ ਬੱਝ ਨਹੀਂ ਪਰ ਫਿਰ ਜੇਲ੍ਹਖਾਨੇ ਜਾਂਦੇ ਹਨ। ਉਸੇ ਸੀਖਾਂ ਵਾਲੇ ਦਰਵਾਜ਼ੇ ਲੰਘਦੇ ਹਨ ਜਿਸ ਤੋਂ ਕਰਮ ਬੱਝ ਦੀ ਖੁਨਾਮੀ ਵਾਲੇ ਲੰਘਦੇ ਹਨ। ਉਹਨਾਂ ਹੀ ਥਾਵਾਂ ਵਿੱਚ ਅੰਦਰ ਫਿਰਦੇ ਹਨ, ਪਰ ਕੋਈ ਉਹਨਾਂ ਨੂੰ ਕੈਦੀ ਨਹੀਂ ਆਖਦਾ। ਤਿਵੇਂ ਗੁਰੂ ਨਾਨਕ ਕਰਮ ਬੱਝ ਨਹੀਂ ਸਨ, ਉਹ ਪੂਰਨ ਪੁਰਖ, ਪੂਰਨ ਬ੍ਰਹਮ ਦੇਵਤਾ ਬ੍ਰਹਮ ਵਿੱਚ ਲੀਨ ਸਨ। ਜਗਤ ਜਲੰਦਾ ਵੇਖ ਕੇ ਤਰਸ ਖਾ ਕੇ ਸਾਨੂੰ ਮੋਇਆਂ ਨੂੰ ਜਿਵਾਲਣ ਆਏ ਸਨ। ਅਸੀਂ ਜੋ ਉਹਨਾਂ ਨੂੰ ਜਨਮ ਮਰਨ ਤੋਂ ਰਹਿਤ ਮੰਨਦੇ ਹਾਂ, ਉਸ ਦਾ ਇਹੋ ਅਰਥ ਹੈ ਔਰ ਉਹਨਾਂ ਦੀ ਮਹਿਮਾ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਆਖਿਆ ਹੈ।
ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਏ। ਉਹ ਜਨਮ ਮਰਨ ਵਿੱਚ ਨਹੀਂ, ਚਾਹੋ ਜਗਤ ਵਿੱਚ ਆਉਂਦੇ ਹਨ। ਉਹ ਨਿਰੋਲ ਪਰਉਪਕਾਰੀ ਹਨ। ਅਸੀਂ ਮਰ ਰਹੇ ਹਾਂ, ਸਾਨੂੰ ਜੀਅ ਦਾਨ ਦੇਣ ਆਉਂਦੇ ਹਨ। ਇੱਕ ਕਿਣਕਾ ਜੀਵਨ ਦਾ ਸਾਡੇ ਅੰਦਰ ਪਾ ਕੇ ਸਾਨੂੰ ਭਗਤੀ ਵਿੱਚ ਲਾਉਂਦੇ ਹਨ ਤੇ ਇਉਂ ਰੱਬ ਨਾਲ ਮਿਲਾ ਦਿੰਦੇ ਹਨ। ਸੋ ਜੋ ਐਸੇ ਪਰਉਪਕਾਰੀ ਹਨ, ਜੋ ਆਪ ਰੱਬੀ ਰੋਅ ਨਾਲ ਨਕਾ ਨਕ ਭਰਪੂਰ ਲਹਿਰਾ ਰਹੇ ਹਨ, ਜੋ ਕਰਮ ਬੱਝ ਨਹੀਂ ਪਰ ਉਪਕਾਰ ਖਾਤਰ ਆਏ ਹਨ, ਉਹਨਾਂ ਦਾ ਪਿਆਰ, ਸਤਿਕਾਰ, ਆਦਰ, ਯਾਦ, ਧਿਆਨ, ਲਿਵ ਸਾਡੀ ਕਲਿਆਣਕਰਤਾ ਹੈ, ਸਾਨੂੰ ਰੱਬ ਦੇ ਦੇਸ਼ ਲਿਜਾਂਦੀ ਹੈ। ਅਸੀਂ ਉਹਨਾਂ ਵਿੱਚ ਰੱਬੀ ਪਿਆਰ, ਰੱਬੀ ਨੂਰ ਦਾ ਜਲ ਜਲੌ ਦੇਖ ਕੇ ਮਸਤ ਤੇ ਖੀਵੇ ਹੁੰਦੇ ਹਾਂ। ਤੁਸੀਂ ਲੋਕ ਸਾਨੂੰ ਕਿਉਂ ਮਸ਼ਕਰੀਆਂ ਕਰਦੇ ਹੋ? ਕਿਉਂ ਸਾਡੇ ਪਿਆਰ ਨੂੰ ਆਪਣੇ ਸੋਚਣ ਤੇ ਸਮਝਣ ਦੇ ਧੁਰੇ ਤੋਂ ਨਹੀਂ ਵੇਖਦੇ ਹੋ? ਸਭ ਪਿੰਜ ਆਪਣੀ ਧੁਰ ਉੱਤੇ ਘੁੰਮਦੇ ਹਨ। ਇਸੇ ਤਰ੍ਹਾਂ ਹਰ ਕਿਸੇ ਦੇ ਵਿਚਾਰ ਨੂੰ ਉਸ ਦੀ ਆਪਣੀ ਧੁਰ ਤੋਂ ਸਮਝਿਆ ਕਰੋ। ਅਸੀਂ ਪ੍ਰੇਮ ਦੇ ਧੁਰ ਤੇ ਖੜ੍ਹੇ ਹਾਂ, ਸਾਨੂੰ ਇੱਥੋਂ ਤੱਕਿਆ ਕਰੋ। ਹੁਣ ਦੱਸੋ, ਇਹ ਗੱਲ ਠੀਕ ਹੈ ਕਿ ਗੁਰੂ ਨਾਨਕ ਦੇਵ ਜੀ ਜਨਮ ਮਰਨ ਤੋਂ ਰਹਿਤ ਵੀ ਹਨ ਤੇ ਫਿਰ ਮਾਤਾ ਤ੍ਰਿਪਤਾ ਦੇ ਗ੍ਰਹਿ ਜਨਮੇ ਵੀ ਸਨ ਤੇ ਜਗਤ ਵਿੱਚ ਆਏ ਤੇ ਇੱਥੋਂ ਟੁਰੇ ਵੀ ਸਨ? ਮੁਸਾਫਰ ਲੰਮਾ ਸਾਹ ਭਰ ਕੇ, ਠੀਕ ਹੈ ਬਾਬਾ ਜੀ। ਬਾਬਾ, ਫਿਰ ਉਹ ਮਨੁੱਖ ਵੀ ਸਨ, ਰੱਬ ਵੀ ਸਨ ਔਰ ਉਹਨਾਂ ਨੂੰ ਐਸਾ ਕਹਿਣ ਵਿੱਚ ਅਸੀਂ ਨਾ ਦੋ ਰੱਬ ਬਣਾ ਰਹੇ ਹਾਂ, ਨਾ ਰੱਬ ਨੂੰ ਜਨਮ ਮਰਨ ਵਾਲਾ ਬਣਾ ਰਹੇ ਹਾਂ, ਨਾ ਆਦਮ ਪ੍ਰਸਤੀ ਸਿਖਾ ਰਹੇ ਹਾਂ। ਮੁਸਾਫਰ, ਹਾਂ, ਮੇਰੀ ਸਮਝ ਵਿੱਚ ਆ ਗਿਆ ਹੈ ਕਿ ਇਹ ਠੀਕ ਹੈ। ਤੁਸਾਂ ਮੇਰੇ ਸੰਸੇ ਨਿਵਰਤ ਕਰ ਦਿੱਤੇ ਹਨ। ਬਾਬਾ, ਤੁਹਾਡੇ ਸੰਸੇ ਤੁਸਾਨੂੰ ਮਾਲੂਮ ਹੁੰਦਾ ਹੈ ਕਿ ਨਿਵਰਤ ਹੋ ਗਏ ਹਨ, ਪਰ ਮੈਨੂੰ ਜਾਪਦਾ ਹੈ ਕਿ ਅਜੇ ਕੋਈ ਨਿਵਰਤ ਨਹੀਂ ਹੋਏ। ਮੁਸਾਫਰ, ਇਹ ਤੁਹਾਨੂੰ ਕਿਵੇਂ ਪਤਾ ਹੈ? ਬਾਬਾ, ਤੁਸੀਂ ਪੜ੍ਹੇ ਹੋ ਤੇ ਜਾਪਦਾ ਹੈ ਕਿ ਗੂੜ੍ਹੇ ਨਹੀਂ ਤੇ ਪੜ੍ਹੇ ਵੀ ਬਹੁਤ ਦੂਰ ਤਾਈਂ ਨਹੀਂ ਹੋ। ਮੁਸਾਫਰ, ਕਿਵੇਂ? ਬਾਬਾ, ਜੇ ਤੁਸੀਂ ਚੰਗਾ ਪੜ੍ਹਦੇ ਤੇ ਪੜ੍ਹ ਕੇ ਗੁੜ੍ਹਦੇ ਤਾਂ ਤੁਹਾਨੂੰ ਇਸ ਗੱਲ ਦੀ ਸੋਝੀ ਹੁੰਦੀ ਕਿ ਜਦ ਕਿਸੇ ਦੇ ਕੁਣਸ ਛਾਂਟੀਦੇ ਹਨ, ਜਿਹਨੂੰ ਤੁਸੀਂ ਆਖਦੇ ਹੋ ਕਿ ਨੁਕਤਾ ਚੀਨੀ ਕਰੀਦੀ ਹੈ, ਤਾਂ ਉਸ ਦੇ ਸੱਚ ਤੇ ਸਮਝ ਦੇ ਧਰਵੇ ਨੂੰ ਲੱਭੀਦਾ ਹੈ। ਉਸ ਨੂੰ ਸਮਝ ਕੇ ਫਿਰ ਉਸ ਦੇ ਗੁਣ ਔਗੁਣਾਂ ਦੀ ਪਛਾਣ ਕਰੀਦੀ ਹੈ। ਸੋ ਇਹ ਉਹ ਕਰ ਸਕਦਾ ਹੈ ਜੋ ਆਪ ਵਿੱਦਿਆ ਦਾ ਜਾਣੂ ਹੋਵੇ ਜਾਂ ਗੁੜ੍ਹਿਆ ਹੋਵੇ। ਮੁਸਾਫਰ, ਤੁਸੀਂ ਅਨਪੜ੍ਹ ਜਾਪਦੇ ਹੋ, ਤੁਸੀਂ ਕਿਵੇਂ ਇਹ ਗੁਣ ਰੱਖਦੇ ਹੋ? ਬਾਬਾ, ਸੱਜਣਾ, ਮੇਰੀ ਗੱਲ ਹੋਰ ਹੈ, ਮੈਂ ਪੜ੍ਹਿਆ ਨਹੀਂ, ਪਰ ਮੈਂ ਅਮਲੀ ਪੜ੍ਹਿਆਂ ਦੇ ਪਾਸ ਬੈਠਾ ਹਾਂ। ਜੋ ਅਨੁਭਵ ਦੇ ਬੰਦੇ ਹਨ, ਮੈਂ ਉਹਨਾਂ ਦੇ ਜੋੜੇ ਝਾੜੇ ਹਨ। ਉਹ ਲੋਕ ਇਲਮ ਦੁਆਰਾ ਗਿਆਨੀ ਹੋਣ ਭਾਵੇਂ ਨਾ ਹੋਣ, ਉਹ ਸੋਹਬਤਾਂ ਵਿੱਚ, ਮਰਦਾਂ ਦੀਆਂ ਸੋਹਬਤਾਂ ਵਿੱਚ ਅਮਲ ਸਿੱਖਦੇ ਹਨ। ਅਮਲਾਂ ਨਾਲ ਉਹ ਸੱਚ ਤੇ ਅੱਪੜਦੇ ਹਨ।
ਇਲਮ ਦਾ ਪ੍ਰਯੋਜਨ ਵੀ ਸੱਚ ਦੇ ਧੁਰੇ ਤੇ ਅੱਪੜਨਾ ਹੈ। ਅਮਲ ਦਾ ਵੀ ਇਹੋ ਕੰਮ ਹੈ। ਜਿੱਥੇ ਇਲਮ ਤੇ ਅਮਲ ਦੋਵੇਂ ਹੋਣ, ਧੰਨ ਭਾਗ। ਜੇ ਨਿਰਾ ਇਲਮ ਹੋਵੇ ਤਦ ਵੀ ਸੱਚ ਦੀ ਕੁਝ ਸੋਝੀ ਹੁੰਦੀ ਹੈ, ਭਾਵੇਂ ਸੱਚ ਦੀ ਪ੍ਰਤੀਤੀ ਦੇ ਦੇਸ਼ ਮਨ ਦਾ ਪ੍ਰਵੇਸ਼ ਨਾ ਹੋਵੇ, ਤੇ ਅਮਲ ਤਾਂ ਰਸਾਇਣੀ ਵਿੱਦਿਆ ਹੋਈ ਨਾ। ਇਸ ਨੇ ਤਾਂ ਸੱਚ ਦਿਖਾ ਦੇਣਾ, ਸੱਚ ਅੰਦਰ ਵਸਾ ਦੇਣਾ, ਸੱਚ ਦੀ ਪ੍ਰਤੀਤੀ ਦੇ ਦੇਸ਼ ਪ੍ਰਵੇਸ਼ ਕਰਾ ਦੇਣਾ। ਸੋ ਸੱਜਣ ਜੀ, ਮੈਂ ਤੁਸਾਂ ਨਾਲ ਇਲਮ ਦੀਆਂ ਗੱਲਾਂ ਨਹੀਂ ਕਰ ਰਿਹਾ। ਨਾ ਗੱਲਾਂ ਦਾ ਮੈਨੂੰ ਸ਼ੌਕ ਹੈ, ਨਾ ਗੱਲਾਂ ਦਾ ਰਸ। ਮੈਂ ਤਾਂ ਜੋ ਮੈਨੂੰ ਆ ਟੱਕਰੇ ਉਸ ਤੋਂ ਸੱਚ ਦੀ ਸੋਝੀ ਲੈਣ ਦਾ ਯਤਨ ਕਰਦਾ ਹਾਂ। ਜੇ ਮੈਂ ਬੋਲਾਂ ਤਾਂ ਸੱਚ ਦੀ ਸੋਝੀ ਜਿੰਨੀ ਮੈਂ ਸਮਝਦਾ ਹਾਂ, ਦੱਸਣ ਦਾ ਉਪਰਾਲਾ ਕਰਦਾ ਹਾਂ। ਗੱਲਾਂ ਤੇ ਬਕਵਾਸ ਵਕਤ ਨੂੰ ਕਤਲ ਕਰਨ ਦੇ ਉਪਰਾਲੇ ਹਨ। ਮਨੋਰਥ ਨੂੰ ਸਿੱਧ ਕਰ ਲੈਣ ਵਾਸਤੇ ਤਾਂ ਸੱਚ ਦੀ ਸੋਝੀ ਬਦਲੇ ਸੁਣਨਾ ਤੇ ਸੱਚ ਦੀ ਸੋਝੀ ਬਦਲੇ ਬੋਲਣਾ ਹੈ। ਤੁਸੀਂ ਸ਼ਾਇਦ ਸਾਡੇ ਧਰਮ ਪੁਸਤਕ ਪੜ੍ਹੇ ਨਹੀਂ। ਸਾਡੇ ਗੁਰੂ ਨਾਨਕ ਦੇਵ ਜੀ ਨੇ ਆਖਿਆ ਹੈ ਕਿ ਜਿਨ੍ਹਾਂ ਨੂੰ ਸੱਚ ਦੀ ਸੋਝੀ ਦਾ ਸ਼ੌਂਕ ਸੀ, ਜਿਨ੍ਹਾਂ ਦੇ ਹਿਰਦੇ ਸੱਚ ਦੀ ਸੋਝੀ ਦਾ ਪ੍ਰੇਮ ਸੀ, ਉਹਨਾਂ ਨੇ ਸੁਣਿਆ। ਕਿਹਨਾਂ ਤੋਂ ਸੁਣਿਆ? ਜਿਨ੍ਹਾਂ ਵਿੱਚ ਸੱਚ ਦੀ ਸੋਝੀ ਦਾਨ ਕਰਨ ਦੀ ਸਮਰੱਥਾ ਸੀ। ਤਦ ਐਸੇ ਸੁਣਨ ਦਾ, ਜੋ ਸੁਣਨਾ ਕਿ ਨਿਰਾ ਕੰਨਾਂ ਦਾ ਸੁਣਨੇ ਮਾਤਰ ਨਹੀਂ ਸੀ, ਪਰ ਜਿਸ ਵਿੱਚ ਹਲੂਲ ਕਰ ਦੇਣ ਵਾਲੀ ਸੱਤਿਆ ਸੀ, ਜੋ ਇੱਕ ਤਰ੍ਹਾਂ ਦੇ ਰੱਬੀ ਰੋਹ ਵਾਂਗੂ ਕੁਝ ਸੱਤਿਆ, ਕੁਝ ਗੈਬੀ ਰੰਗ ਫੂਕ ਦੇਣ ਦਾ ਹੁਕਮ ਰੱਖਦਾ ਸੀ। ਕੀ ਫਲ ਹੋਇਆ? ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਲਾਹਨ ਮੰਦ, ਸੁਣਿਐ ਜੋਗ ਜੁਗਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ, ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੋ ਸੱਜਣਾ, ਉਸ ਸਿਰਜਣਹਾਰ ਪਿਤਾ ਵਾਹਿਗੁਰੂ ਦੀ ਮਿਹਰ ਨਾਲ ਮੈਂ ਅਨਪੜ੍ਹ ਨੂੰ ਐਸੇ ਕਿਸੇ ਟਿਕਾਣੇ ਸੁਣਨ ਦਾ ਮੌਕਾ ਮਿਲਿਆ। ਹੁਣ ਸੁਣ ਕੇ ਮੈਂ ਸੁਣਿਐ ਅੰਧੇ ਪਾਵੇ ਰਾਹ। ਮੇਰੇ ਵਰਗੇ ਅੰਨ੍ਹੇ ਨੇ ਸੱਚ ਦੀ ਖੋਜ ਤੇ ਪਿਆਰ ਦਾ ਰਸਤਾ ਪਾ ਲਿਆ ਹੈ। ਸੋ ਮੈਂ ਖੁੱਲ੍ਹੀ ਖੁਰਦਰੀ ਗੱਲ ਕਰਦਾ ਹਾਂ, ਪਰ ਮੇਰੇ ਅੰਦਰ ਢੋਲ ਤੇ ਢੋਲ ਸੱਚ ਸਮਝਣ ਤੇ ਸੱਚ ਸਮਝਾਉਣ ਦੀ ਹੁੰਦੀ ਹੈ। ਜਿੱਥੇ ਮੇਰੀ ਭੁੱਲ ਹੋਵੇ ਕੱਢ ਦੇਣੀ। ਮੁਸਾਫਰ, ਤੁਸੀਂ ਮੈਨੂੰ ਕੀ ਗੱਲ ਦੱਸਣ ਲੱਗੇ ਸੀ ਕਿ ਅਜੇ ਮੇਰਾ ਸੰਸਾ ਨਿਵਰਤ ਨਹੀਂ ਹੋਇਆ? ਬਾਬਾ, ਹਾਂ, ਤੁਸਾਂ ਇੱਕ ਗੱਲ ਸਿੱਖਣੀ ਹੈ ਕਿ ਜਦ ਕਿਸੇ ਦੇ ਗੁਣ ਔਗੁਣ ਤੱਕਣ ਲੱਗੋ ਤਾਂ ਪਹਿਲਾਂ ਉਸ ਦੀ ਆਪਣੀ ਵਿਚਾਰ ਦੀ ਧੁਰ ਨੂੰ ਲੱਭੋ। ਜੇ ਤੁਸੀਂ ਸਦਾ ਆਪਣੀ ਸਮਝ ਦੀ ਧੁਰ ਤੋਂ ਲੋਕਾਂ ਦੇ ਫੈਸਲੇ ਕਰੋਗੇ ਤਾਂ ਟਿੱਬੇ ਖੋੜਿਆਂ ਵਿੱਚ ਡਿੱਗੋਗੇ ਤੇ ਗਿੱਟੇ ਗੋਡੇ ਭੰਨਾਓਗੇ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।